ਤਰਨਜੋਤ ਪਹਿਲਾ ਸਰਦਾਰ ਕਥਕ ਡਾਂਸਰ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਇੱਕ ਰਿਐਲਿਟੀ ਸ਼ੋਅ ਦੇ ਵਿੱਚ ਵੀ ਉਹਨਾਂ ਨੇ ਪਰਫਾਰਮ ਕੀਤਾ ਹੈ।
ਪਰ ਹੁਣ ਉਹ ਦੋਨੋਂ ਲੜਕੇ ਸੀ, ਫਿਰ ਛੋਟਾ ਜਿਹੜਾ ਲੜਕਾ ਸੀ ਉਹ ਡਾਂਸ ਦੇ ਵਿੱਚ ਰੁਚੀ ਰੱਖਦਾ ਸੀ ਆਪਦੀ, ਤਾਂ ਇਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਕਿ ਇਹ ਕੱਥਕ ਸੀਖ ਲੇਗਾ? तो मैंने कहा ਹਾਂਜੀ ਜ਼ਰੂਰ ਜੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਔਰ ਬੱਚੇ ਨੇ ਇੰਨੀ ਡੈਡੀਕੇਸ਼ਨ ਨਾਲ ਸਿੱਖਣਾ ਸ਼ੁਰੂ ਕੀਤਾ ਕਿ ਅੱਜ ਉਹ ਕਲਰਸ ਦੇ ਡਾਂਸ ਦੀਵਾਨੇ ਸੀਜ਼ਨ ਫੋਰ ਦੇ ਵਿੱਚ ਪਿਓਰ ਕੱਥਕ ਔਰ ਕੱਥਕ ਜੋ ਵੀ ਉਹਨੂੰ ਕੋਰੀਓਗ੍ਰਾਫਰਸ ਉੱਥੇ ਸਿਖਾ ਰਹੇ ਹੈ, ਉਹਨੂੰ ਬਹੁਤ ਬਖੂਬੀ ਨਿਭਾ ਰਿਹਾ ਹੈ।
ਸਰਦਾਰ ਲੜਕਾ ਕੋਈ ਕਥਕ ਕਰ ਰਿਹਾ ਔਰ ਇੰਡੀਆ ਲੈਵਲ ਤੇ ਉਹਨੂੰ ਰਿਪਰੈਜ਼ੈਂਟ ਕਰ ਰਿਹਾ, ਸੋ ਕਿਸ ਤਰ੍ਹਾਂ ਦੀ ਫੀਲਿੰਗਸ?
ਸ਼ਬਦਾਂ ਵਿੱਚ ਤਾਂ ਬਿਆਨ ਕਰ ਹੀ ਨਹੀਂ ਸਕਦੇ ਹਾਂ, ਕਿਉਂਕਿ ਜਿਹੜਾ ਸੁਪਨਾ ਮੈਂ ਦੇਖਿਆ ਸੀ ਉਹ ਅੱਜ ਮੇਰਾ ਬੇਟਾ ਪੂਰਾ ਕਰ ਰਿਹਾ ਹੈ।
ਬੱਚਾ ਉੱਥੇ ਵੈਸਟਰਨ ਡਾਂਸ ਸਿੱਖ ਰਿਹਾ ਸੀ, ਤਾਂ ਉਹਦੇ ਮਦਰ ਜਿਹੜੇ ਮੇਰੇ ਨਾਲ ਖੜ੍ਹੇ ਆ, ਇਹਨਾਂ ਨੂੰ ਪਤਾ ਚੱਲਿਆ ਕਿ ਪੁਲਕਿਤ ਸਰ ਇੱਕ ਦਿੱਲੀ ਤੋਂ ਟ੍ਰੇਨਡ ਕਥਕ ਡਾਂਸਰ ਲੁਧਿਆਣਾ 'ਚ ਆਏ ਹੈ ਔਰ ਬਹੁਤ ਅੱਛਾ ਕੱਥਕ ਸਿਖਾਉਂਦੇ ਹੈ। ਤਾਂ ਇਹਨਾਂ ਨੇ ਮੇਰੇ ਨਾਲ ਜ਼ਿਕਰ ਕੀਤਾ ਕਿ ਜਦੋਂ ਮੈਂ ਬਚਪਨ 'ਚ ਛੋਟੀ ਸੀ ਤਾਂ ਮੇਰਾ ਬਹੁਤ ਦਿਲ ਸੀ ਮੈਂ ਕੱਥਕ ਸਿੱਖਾਂ, ਪਰ ਉਹ ਫੈਮਿਲੀ ਦੀ ਰਿਜਿਡਨੈਸ ਕਾਰਨ ਕਈ ਵਾਰੀ ਪੈਰੈਂਟਸ ਅਲਾਉ ਨਹੀਂ ਕਰਦੇ, ਤਾਂ ਮੈਨੂੰ ਕਰਨ ਦਾ ਮੌਕਾ ਨਹੀਂ ਮਿਲਿਆ।
ਲੋਕਾਂ ਨਾਲ ਕਿਸ ਤਰ੍ਹਾਂ ਤੁਸੀਂ ਡੀਲ ਕੀਤਾ?
ਜਦੋਂ ਮੇਰਾ ਬੱਚੇ ਦਾ ਇੰਟਰਸਟ ਹੋਇਆ ਤਾਂ ਉਸਨੇ ਮੈਨੂੰ ਕਿਹਾ ਕਿ, ਮੈਂ ਕਿਹਾ ਠੀਕ ਹੈ ਬੇਟਾ, ਕਰਕੇ ਦੇਖੋ ਬਈ, ਅੱਗੋਂ ਦੇਖਣੇ ਕੀ ਹੁੰਦਾ। ਜਦੋਂ ਰਿਐਕਸ਼ਨ ਤਾਂ ਸਹੀ ਨਹੀਂ ਸੀ, ਬਟ ਮੇਰਾ ਬੱਚਾ ਸਿਰਫ ਡਾਂਸ ਕਰਨਾ ਚਾਹੁੰਦਾ ਹੈ, ਬਸ ਮੈਨੂੰ ਇਹੀ ਖੁਸ਼ੀ ਸੀਗੀ ਕਿ ਉਹ ਇਹਦੇ 'ਚ ਇੰਟਰਸਟਿਡ ਹੈ, ਮੇਰਾ ਸੁਪਨਾ ਪੂਰਾ ਕਰ ਰਿਹਾ ਹੈ, ਮੈਨੂੰ ਦੁਨੀਆ ਨਾਲ ਕੋਈ ਮਤਲਬ ਨਹੀਂ ਹੈ।
ਸਾਡੇ ਲਈ ਤਾਂ ਬਹੁਤ ਪ੍ਰਾਊਡ ਵਾਲੀ ਗੱਲ ਹੈਗੀ ਹੈ ਔਰ ਵੈਸੇ ਉਹ ਸ਼ੌਂਕ ਵੀ ਹੈਗਾ ਸੀ ਔਰ ਸਰ ਦੀ ਮਿਹਨਤ ਅਕੈਡਮੀ ਕਰਕੇ ਜਾਂ ਜੋ ਵੀ ਹੈਗਾ, ਮਤਲਬ ਬਹੁਤ ਅੱਗੇ ਬੱਚਾ ਗਿਆ ਔਰ ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ।
ਕਈ ਕਈ ਵਾਰੀ ਇੱਕ ਇੱਕ ਵੀ ਵੱਜਦਾ ਸੀ ਸਾਨੂੰ ਪ੍ਰੈਕਟਿਸ ਕਰਦੇ ਹੋਏ, ਬਟ ਪੈਰੈਂਟਸ ਨੇ ਇੱਕ ਉਹਦੇ ਗੁਰੂ 'ਤੇ ਪੂਰਾ ਟਰਸਟ ਕੀਤਾ ਔਰ ਮਤਲਬ ਪੈਰੈਂਟਸ ਦਾ ਬਹੁਤ ਵੱਡਾ ਮੇਜਰ ਰੋਲ ਰਿਹਾ ਦੋਨੋਂ ਦੇ ਮਦਰ ਫਾਦਰ ਦਾ। ਦੋ ਸਮਾਜ ਨੇ ਵੀ ਬਹੁਤ ਕੁਝ ਵੀ ਕਿਹਾ ਹੋਣਾ ਕਿ ਤੁਸੀਂ ਕਿਹੜੇ ਕੰਮ ਲਗਾਇਆ ਹੈ, ਸਿਰ 'ਤੇ ਪੱਗ ਹੈ, ਤੁਸੀਂ ਪੈਰਾਂ 'ਚ ਘੁੰਗਰੂ ਪਵਾ ਦਿੱਤਾ ਲੜਕੇ ਨੂੰ, ਬਟ ਅੱਜ ਅਗਰ ਉਹ ਉਸ ਮੁਕਾਮ ਤੱਕ ਪਹੁੰਚਿਆ ਤਾਂ ਉਹਦੇ ਪੈਰੈਂਟਸ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ। ਜਿਸ ਦਿਨ ਵੀ ਉਹਨਾਂ ਦੀ ਪਰਫਾਰਮੈਂਸ ਹੁੰਦੀ ਹੈ, ਉਸ ਰਾਤ ਸਾਢੇ ਨੌ ਵਜੇ ਤੋਂ ਲੈ ਕੇ ਅਗਲੇ ਦਿਨ ਸਵੇਰੇ ਸਾਢੇ ਨੌ ਵਜੇ ਤੱਕ VOTING line ਜਿਹੜੀਆਂ ਖੁੱਲ੍ਹੀਆਂ ਰਹਿੰਦੀਆਂ ਨੇ। ਜੀਓ ਸਿਨੇਮਾ 'ਤੇ ਆਪਾਂ ਜਾ ਕੇ ਵੋਟ ਕਰਨੀ ਹੁੰਦੀ ਹੈ ਔਰ ਆਪਾਂ ਹੁਣ ਤੁਹਾਡੇ ਸਾਥ ਦੀ, ਸਾਰਿਆਂ ਦੀ, ਪੂਰੇ ਪੰਜਾਬ ਦੀ, ਪੂਰੇ ਇੰਡੀਆ ਦੇ ਸਾਥ ਦੀ ਜ਼ਰੂਰਤ ਹੈ, ਕਿਉਂਕਿ ਇਸ ਡਾਂਸ ਸਾਡਾ ਇੰਡੀਆ ਦਾ ਡਾਂਸ ਹੈ ਔਰ ਇਹ ਪੰਜਾਬ 'ਚੋਂ ਬੱਚਾ ਰਿਪਰੈਜ਼ੈਂਟ ਕਰ ਰਿਹਾ ਹੈ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਇੱਕ ਐਸਾ ਟੈਲੈਂਟ ਜਿਹਨੇ ਆਪਣੇ ਪੂਰੇ ਪੰਜਾਬ ਨਹੀਂ ਬਲਕਿ ਇੰਡੀਆ ਦਾ ਨਾਮ ਰੋਸ਼ਨ ਕੀਤਾ ਹੈ, ਤਰਨਜੋਤ, ਪਹਿਲਾ ਸਰਦਾਰ ਕਥਕ ਡਾਂਸਰ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ। ਇੱਕ ਰਿਐਲਿਟੀ ਸ਼ੋਅ ਦੇ ਵਿੱਚ ਵੀ ਉਹਨਾਂ ਨੇ ਪਰਫਾਰਮ ਕੀਤਾ ਹੈ ਔਰ ਨਾਮ ਜਿਹੜਾ ਆਪਣਾ ਕਮਾਇਆ ਹੈ। ਉਹਨਾਂ ਦੇ ਕੋਰੀਓਗ੍ਰਾਫਰ, ਉਹਨਾਂ ਦੇ ਗੁਰੂ ਜੀ ਸਾਡੇ ਨਾਲ ਹੈਗੇ ਨੇ ਔਰ ਉਹਨਾਂ ਦੇ ਪੇਰੈਂਟਸ ਸਾਡੇ ਨਾਲ ਹੈਗੇ ਨੇ। ਸੋ ਉਹਨਾਂ ਦੇ ਨਾਲ ਜ਼ਰੂਰ ਖਾਸ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਦੇ ਜਿਹੜੇ ਮੈਂਟੋਰ ਨੇ, ਉਹਨਾਂ ਤੋਂ ਜ਼ਰੂਰ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਪਹਿਲਾ ਸਰਦਾਰ ਕਥਕ ਡਾਂਸਰ ਤਰਨਜੋਤ ਤੁਹਾਡੇ ਤੱਕ ਕਿਸ ਤਰ੍ਹਾਂ ਪਹੁੰਚਦਾ ਹੈ ਟ੍ਰੇਨਿੰਗ ਦੇ ਲਈ?
ਹਾਂ, ਮੈਨੂੰ ਅੱਜ ਵੀ ਯਾਦ ਹੈ, ਅੱਜ ਤੋਂ ਛੇ ਸਾਲ ਪਹਿਲਾਂ ਮੈਂ ਇੱਕ ਸਟੂਡੀਓ, ਕਲਾ ਨਿਖਾਰ ਸਟੂਡੀਓ ਹੈ ਮਾਡਲ ਟਾਊਨ ਲੁਧਿਆਣਾ 'ਚ, ਉੱਥੇ ਕਲਾਸ ਸ਼ੁਰੂ ਕੀਤੀ ਸੀ ਇੱਦਾਂ ਹੀ ਕਿ ਬੱਚੇ, ਮੈਂ ਦਿੱਲੀ ਤੋਂ ਟ੍ਰੇਨਿੰਗ ਲੈ ਕੇ ਜਦੋਂ ਵਾਪਿਸ ਆਇਆ, ਮੈਨੂੰ ਆਸੀ ਚਲੋ ਜਿਹੜਾ ਸ਼ੁੱਧ ਕੱਥਕ ਹੈ, ਜਿਹੜਾ ਪਿਓਰ ਫਾਰਮ ਹੈ, ਪੰਜਾਬ ਦੇ ਵਿੱਚ ਕਿਤੇ ਨਹੀਂ ਮਿਲਦਾ, ਤਾਂ ਕਿ ਇੱਕ ਬਿਗਿਨਿੰਗ ਤੌਰ 'ਤੇ ਮੈਂ ਇੱਕ ਸ਼ੁਰੂ ਕਰਦਾ। ਔਰ ਇੱਕ ਅੱਛਾ ਸਟੂਡੀਓ ਸੀ, ਮੈਂ ਉੱਥੇ ਕਲਾਸ ਲੈਣੀ ਸ਼ੁਰੂ ਕੀਤੀ ਔਰ ਉਸ ਟਾਈਮ 'ਤੇ ਬੱਚਾ ਉੱਥੇ ਵੈਸਟਰਨ ਡਾਂਸ ਸਿੱਖ ਰਿਹਾ ਸੀ। ਤਾਂ ਉਹਦੇ ਮਦਰ ਜਿਹੜੇ ਮੇਰੇ ਨਾਲ ਖੜ੍ਹੇ ਆ, ਇਹਨਾਂ ਨੂੰ ਪਤਾ ਚੱਲਿਆ ਕਿ ਪੁਲਕਿਤ ਸਰ ਇੱਕ ਦਿੱਲੀ ਤੋਂ ਟ੍ਰੇਨਡ ਕਥਕ ਡਾਂਸਰ ਲੁਧਿਆਣਾ 'ਚ ਆਏ ਹੈ ਔਰ ਬਹੁਤ ਅੱਛਾ ਕੱਥਕ ਸਿਖਾਉਂਦੇ ਹੈ। ਤਾਂ ਇਹਨਾਂ ਨੇ ਮੇਰੇ ਨਾਲ ਜ਼ਿਕਰ ਕੀਤਾ ਕਿ ਜਦੋਂ ਮੈਂ ਬਚਪਨ 'ਚ ਛੋਟੀ ਸੀ ਤਾਂ ਮੇਰਾ ਬਹੁਤ ਦਿਲ ਸੀ ਮੈਂ ਕੱਥਕ ਸਿੱਖਾਂ, ਪਰ ਉਹ ਫੈਮਿਲੀ ਦੀ ਰਿਜਿਡਨੈਸ ਕਾਰਨ ਕਈ ਵਾਰੀ ਪੇਰੈਂਟਸ ਅਲਾਉ ਨਹੀਂ ਕਰਦੇ, ਤਾਂ ਮੈਨੂੰ ਕਰਨ ਦਾ ਮੌਕਾ ਨਹੀਂ ਮਿਲਿਆ। ਫਿਰ ਮੈਂ ਰੱਬ ਅੱਗੇ ਅਰਦਾਸ ਕੀਤੀ ਕਿ ਮੇਰੀਆਂ ਮੇਰੀ ਇੱਕ ਕੁੜੀ ਹੋਵੇ, ਬੇਟੀ ਹੋਵੇ ਅਤੇ ਮੈਂ ਉਹਨੂੰ ਕੱਥਕ ਸਿਖਾਵਾਂ। ਬਟ ਵਾਹਿਗੁਰੂ ਜੀ ਨੇ ਵੀ ਇਹਨਾਂ ਨੂੰ ਦੋ ਬੜੇ ਹੋਣਹਾਰ ਬੱਚਿਆਂ ਨਾਲ, ਲੜਕਿਆਂ ਨਾਲ ਭੇਜਿਆ, ਇਹਨਾਂ ਨੂੰ ਗਿਫਟ ਕੀਤਾ। ਪਰ ਹੁਣ ਉਹ ਦੋਨੋਂ ਲੜਕੇ ਸੀ। ਫਿਰ ਛੋਟਾ ਜਿਹੜਾ ਲੜਕਾ ਸੀ ਉਹ ਡਾਂਸ ਦੇ ਵਿੱਚ ਰੁਚੀ ਰੱਖਦਾ ਸੀ ਆਪਦੀ, ਤਾਂ ਇਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਕਿ ਇਹ ਕੱਥਕ सीख लेगा? तो मैंने कहा ਹਾਂਜੀ ਜ਼ਰੂਰ ਜੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਔਰ ਬੱਚੇ ਨੇ ਇੰਨੀ ਡੈਡੀਕੇਸ਼ਨ ਨਾਲ ਸਿੱਖਣਾ ਸ਼ੁਰੂ ਕੀਤਾ ਕਿ ਅੱਜ ਉਹ ਕਲਰਸ ਦੇ ਡਾਂਸ ਦੀਵਾਨੇ ਸੀਜ਼ਨ ਫੋਰ ਦੇ ਵਿੱਚ ਪਿਓਰ ਕੱਥਕ ਔਰ ਕੱਥਕ ਜੋ ਵੀ ਉਹਨੂੰ ਕੋਰੀਓਗ੍ਰਾਫਰਸ ਉੱਥੇ ਸਿਖਾ ਰਹੇ ਹੈ, ਉਹਨੂੰ ਬਹੁਤ ਬਖੂਬੀ ਨਿਭਾ ਰਿਹਾ। ਸਟਾਰਟਿੰਗ ਦੇ ਵਿੱਚ ਤਾਂ ਉਹਦੀ ਮਦਰ ਨੇ ਬਹੁਤ ਸਪੋਰਟ ਕੀਤਾ, ਕਿਉਂਕਿ ਫੈਮਿਲੀ ਵਾਲੇ ਸਰਦਾਰ ਲੜਕਾ ਹੈ ਤਾਂ ਥੋੜ੍ਹੇ ਜਿਹੇ ਅਗੇਂਸਟ ਵੀ ਸੀ। ਬਟ ਜਿਹੜੇ ਉਹਦੇ ਫਾਦਰ ਸੀ, ਫਿਰ ਉਹਨਾਂ ਨੇ ਮਦਰ ਨਾਲ ਕੋਆਰਡੀਨੇਟ ਕੀਤਾ ਔਰ ਅੱਜ ਸਾਰੀ ਦੁਨੀਆ ਉਹਨੂੰ ਜਿਹੜਾ ਹੈ ਅਪਰੀਸ਼ੀਏਟ ਕਰ ਰਹੀ ਹੈ ਜੀ।
ਬਿਲਕੁਲ। ਸੋ ਤਰਨਜੋਤ ਦੇ ਪੇਰੈਂਟਸ ਵੀ ਸਾਡੇ ਨਾਲ ਹੈਗੇ ਨੇ। ਮੈਮ, ਸਟੇਜ ਤੇ ਜਦੋਂ ਤਰਨਜੋਤ ਪਰਫਾਰਮ ਕਰਦਾ ਹੈ, Madhuri ਦੀਕਸ਼ਿਤ ਇੰਨੇ ਅੱਛੇ ਅੱਛੇ ਕੰਪਲੀਮੈਂਟਸ ਦਿੰਦੇ ਨੇ, ਸੋ ਕਿਸ ਤਰ੍ਹਾਂ ਦੀ ਫੀਲਿੰਗ ਸੀ ਉਸ ਟਾਈਮ ਤੇ, ਕਿਉਂਕਿ ਸਰਦਾਰ ਲੜਕਾ ਕੋਈ ਕਥਕ ਕਰ ਰਿਹਾ ਔਰ ਇੰਡੀਆ ਲੈਵਲ ਤੇ ਉਹਨੂੰ ਰਿਪਰੈਜ਼ੈਂਟ ਕਰ ਰਿਹਾ, ਸੋ ਕਿਸ ਤਰ੍ਹਾਂ ਦੀ ਫੀਲਿੰਗ ਸੀ? ਮੈਂ ਜ਼ਰੂਰ ਸਰ ਤੁਹਾਡੇ ਤੋਂ ਔਰ ਮੈਮ ਤੁਹਾਡੇ ਤੋਂ ਜਾਣਨਾ ਚਾਹੂੰਗੀ।
ਇਸ ਫੀਲਿੰਗ ਦਾ ਸ਼ਬਦਾਂ ਵਿੱਚ ਤਾਂ ਬਿਆਨ ਕਰ ਹੀ ਨਹੀਂ ਸਕਦੇ ਹਾਂ, ਕਿਉਂਕਿ ਜਿਹੜਾ ਸੁਪਨਾ ਮੈਂ ਦੇਖਿਆ ਸੀ ਉਹ ਅੱਜ ਮੇਰਾ ਬੇਟਾ ਪੂਰਾ ਕਰ ਰਿਹਾ ਹੈ, ਅਤੇ ਸਪੀਚਲੈਸ ਹੋ ਜਾਂਦੀ ਹਾਂ ਮੈਂ ਕਿ ਕਿੱਦਾਂ ਬੋਲਾਂ, ਮੈਂ ਕੀ ਕਰਾਂ, ਸਮਝ ਨਹੀਂ ਆਉਂਦਾ। ਇੱਕ ਮਾਂ ਦੀ ਬਸ ਅੱਖਾਂ ਨਾਲੋਂ ਆਂਸੂ ਬਸ ਨਿਕਲਦੇ ਨੇ, ਬਸ ਇਹੀ ਫੀਲਿੰਗ ਬਿਆਨ ਕਰ ਸਕਦੀ ਹਾਂ ਮੈਂ, ਬਾਕੀ ਕੁਛ ਸ਼ ਮੂੰਹ ਤੋਂ ਕੁਛ ਨਹੀਂ ਬੋਲ ਸਕਦੀ ਮੈਂ, ਸ਼ਬਦ ਹੀ ਨਹੀਂ ਮੇਰੇ ਪਾਸ।
ਸੋ ਕੁੜੀਆਂ ਕਥਕ ਕਰਦੀਆਂ ਅਸੀਂ ਦੇਖੀਆਂ ਨੇ, ਲੇਕਿਨ ਤੁਹਾਡਾ ਬੇਟਾ ਪਹਿਲਾ ਹੈ, ਹਨਾ, ਇੱਥੇ, ਔਰ ਉਹਨੇ ਮੈਨੂੰ ਲੱਗਦਾ ਕਾਫੀ ਰਿਕਾਰਡਸ ਵੀ ਸੈੱਟ ਕਰ ਦਿੱਤੇ ਨੇ ਆਲਰੇਡੀ ਕਿ ਪਹਿਲਾ ਸਰਦਾਰ ਮੁੰਡਾ Kathak dancer. So being a father ਤੁਸੀਂ ਕੀ ਕਹਿੰਦੇ ਹੋ?
ਸਾਡੇ ਲਈ ਤਾਂ ਬਹੁਤ ਪ੍ਰਾਊਡ ਵਾਲੀ ਗੱਲ ਹੈਗੀ ਹੈ।
ਔਰ ਵੈਸੇ ਉਹ ਸ਼ੌਂਕ ਵੀ ਹੈਗਾ ਸੀ ਔਰ ਸਰ ਦੀ ਮਿਹਨਤ ਅਕੈਡਮੀ ਕਰਕੇ ਜਾਂ ਜੋ ਵੀ ਹੈਗਾ, ਮਤਲਬ ਬਹੁਤ ਅੱਗੇ ਬੱਚਾ ਗਿਆ ਔਰ ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਉਹਦੇ ਕਰਕੇ ਮਤਲਬ ਸਭ ਦਾ ਨਾਮ ਰੋਸ਼ਨ ਹੋ ਰਿਹਾ। ਬਹੁਤ ਅੱਛੀ ਗੱਲ ਹੈਗੀ ਹੈ, ਬਹੁਤ।
ਸੋ
ਸੋ I would say ਕਿ ਉਹਦੇ ਜਿਹੜੇ ਫਾਦਰ ਹੈ, ਸਭ ਤੋਂ ਜ਼ਿਆਦਾ ਸਪੋਰਟ ਸਿਸਟਮ ਰਹੇ ਉਹਦੇ ਛੇ ਸਾਲ ਦੀ ਇਸ ਕੱਥਕ ਦੀ ਜਰਨੀ ਦੇ ਵਿੱਚ। ਔਰ ਮੈਨੂੰ ਨਹੀਂ ਲੱਗਦਾ ਕਿ ਮੈਂ ਇੱਕ ਵਾਰੀ ਕਿਹਾ ਹੋਵੇ ਕਦੇ ਕਿ ਇਸ ਬੱਚੇ ਨੂੰ ਇਸ ਪਾਰਟੀਸੀਪੇਸ਼ਨ ਕਰਾਉਣੀ ਹੈ, ਇੱਥੇ ਭੇਜਣਾ ਹੈ, ਮੈਂ ਆਪਣੇ ਨਾਲ ਲੜਕੇ ਨੂੰ ਇੱਥੇ ਲੈ ਕੇ ਜਾਣਾ ਹੈ। ਕਈ ਕਈ ਵਾਰੀ ਇੱਕ ਇੱਕ ਵੀ ਵੱਜਦਾ ਸੀ ਸਾਨੂੰ ਪ੍ਰੈਕਟਿਸ ਕਰਦੇ ਹੋਏ, ਬਟ ਪੇਰੈਂਟਸ ਨੇ ਇੱਕ ਉਹਦੇ ਗੁਰੂ 'ਤੇ ਪੂਰਾ ਟਰਸਟ ਕੀਤਾ ਔਰ ਮਤਲਬ ਪੇਰੈਂਟਸ ਦਾ ਬਹੁਤ ਵੱਡਾ ਮੇਜਰ ਰੋਲ ਰਿਹਾ, ਦੋਨੋਂ ਦੇ ਮਦਰ ਫਾਦਰ ਦਾ। ਦੋ ਸਮਾਜ ਨੇ ਵੀ ਬਹੁਤ ਕੁਝ ਵੀ ਕਿਹਾ ਹੋਣਾ ਕਿ ਤੁਸੀਂ ਕਿਹੜੇ ਕੰਮ ਲਗਾਇਆ ਹੈ, ਸਿਰ 'ਤੇ ਪੱਗ ਹੈ, ਤੁਸੀਂ ਪੈਰਾਂ 'ਚ ਘੁੰਗਰੂ ਪਵਾ ਦਿੱਤਾ ਲੜਕੇ ਨੂੰ। ਬਟ ਅੱਜ ਅਗਰ ਉਹ ਉਸ ਮੁਕਾਮ ਤੱਕ ਪਹੁੰਚਿਆ ਤਾਂ ਉਹਦੇ ਪੇਰੈਂਟਸ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ। ਤਾਂ ਇਹਨਾਂ ਨੂੰ ਤਾਂ ਸਲਾਮ ਜ਼ਰੂਰ ਮੈਂ ਕਹਿਣਾ ਚਾਹੂੰਗਾ ਇੱਕ ਵਾਰ।
ਜਿਸ ਤਰ੍ਹਾਂ ਮੈਮ ਸਰ ਦੱਸ ਕੇ ਹਟੇ ਨੇ ਕਿ ਸੁਸਾਇਟੀ ਨੂੰ ਵੀ ਡੀਲ ਕਰਨਾ ਪੈਂਦਾ ਹੈ, ਸੋ ਸਰਦਾਰ ਮੁੰਡਾ ਕਥਕ ਡਾਂਸਰ ਕਰ ਰਿਹਾ ਔਰ ਬੀਇੰਗ ਅ ਪੇਰੈਂਟਸ ਲੋਕਾਂ ਨਾਲ ਕਿਸ ਤਰ੍ਹਾਂ ਤੁਸੀਂ ਡੀਲ ਕੀਤਾ, ਮੈਂ ਇਹ ਵੀ ਜ਼ਰੂਰ ਜਾਣਨਾ ਚਾਹੂੰਗੀ, ਕਿਉਂਕਿ ਟੈਲੈਂਟ ਹੈ, ਉਹਨੇ ਤਾਂ ਬਾਹਰ ਆਉਣਾ ਹੀ ਸੀ, ਕਿਸੇ ਨਾ ਕਿਸੇ ਤਰੀਕੇ ਤਾਂ ਹਾਈਲਾਈਟ ਹੋਣਾ ਹੀ ਸੀਗਾ, ਲੇਕਿਨ ਕਿਸੇ ਦਾ ਮੂੰਹ ਅਸੀਂ ਬੰਦ ਨਹੀਂ ਕਰ ਸਕਦੇ। ਸੋ ਇਹ ਕਿਸ ਤਰ੍ਹਾਂ ਇਸ ਚੀਜ਼ ਚੋਂ ਕਿਸ ਤਰ੍ਹਾਂ ਨਿਕਲੇ ਤੁਸੀਂ?
ਜਦੋਂ ਮੇਰਾ ਬੱਚੇ ਦਾ ਇੰਟਰਸਟ ਹੋਇਆ ਤੇ ਉਸਨੇ ਮੈਨੂੰ ਕਿਹਾ ਕਿ, ਮੈਂ ਕਿਹਾ ਠੀਕ ਹੈ ਬੇਟਾ, ਕਰਕੇ ਦੇਖੋ ਬਈ, ਅੱਗੋਂ ਦੇਖਣੇ ਕੀ ਹੁੰਦਾ। ਜਦੋਂ ਰਿਐਕਸ਼ਨ ਤਾਂ ਸਹੀ ਨਹੀਂ ਸੀ, ਬਟ ਮੇਰਾ ਬੱਚਾ ਸਿਰਫ ਡਾਂਸ ਕਰਨਾ ਚਾਹੁੰਦਾ ਹੈ, ਬਸ ਮੈਨੂੰ ਇਹੀ ਖੁਸ਼ੀ ਸੀਗੀ ਕਿ ਉਹ ਇਹਦੇ 'ਚ ਇੰਟਰਸਟਿਡ ਹੈ, ਮੇਰਾ ਸੁਪਨਾ ਪੂਰਾ ਕਰ ਰਿਹਾ ਹੈ। ਮੈਨੂੰ ਦੁਨੀਆ ਨਾਲ ਕੋਈ ਮਤਲਬ ਨਹੀਂ ਹੈ।
ਹੂੰ
ਬਸ ਮੈਂ ਖੁਸ਼ ਸੀ ਕਿ ਮੇਰਾ ਬੱਚਾ ਇਸ ਚੀਜ਼ ਵਿੱਚ, ਔਰ ਅੱਜ ਸਾਰੀ ਦੁਨੀਆ ਦੇਖ ਰਹੀ ਹੈ ਉਹਨੂੰ, ਮੈਨੂੰ ਕਹਿਣ ਦੀ ਲੋੜ ਨਹੀਂ ਹੈ, ਦੁਨੀਆ ਦੇਖ ਰਹੀ ਹੈ। ਅੱਜ ਵੀ ਮੂੰਹ ਬੰਦ ਹੋ ਗਿਆ ਲੋਕਾਂ ਦਾ, ਅੱਗੇ ਵੀ ਜਾ ਕੇ ਮੂੰਹ ਬੰਦ ਹੋ ਹੀ ਜਾਣਾ ਲੋਕਾਂ ਦਾ ਬਸ।
ਸੋ ਤਰਨਜੋਤ ਦੀਆਂ ਸਟੱਡੀਜ਼ ਕੀ ਨੇ, ਕਦੋਂ ਸ਼ੁਰੂ ਕਰਦੇ ਨੇ ਉਹ ਡਾਂਸਿੰਗ ਕਰਨੀ, ਕਦੋਂ ਸਟਾਰਟ ਹੁੰਦਾ ਹੈ ਉਹਨਾਂ ਦੀ ਇਹ ਜਰਨੀ?
ਐਕਚੁਅਲੀ ਅਸੀਂ ਦਿੱਲੀ ਤੋਂ ਆਏ ਅਤੇ ਉਹਨੂੰ ਸ਼ੁਰੂ ਤੋਂ ਡਾਂਸ, ਬਚਪਨ ਤੋਂ ਡਾਂਸ ਤੋਂ ਸ਼ੌਂਕ ਦਾ ਸੀ, ਅਤੇ ਫਿਰ ਮੈਂ ਜਿੱਦਾਂ ਨੈੱਟ ਵਗੈਰਾ ਵਿੱਚ 'ਤੇ ਸਰਚ ਕੀਤਾ ਅਤੇ ਕਲਾ ਨਿਖਾਰ ਅਕੈਡਮੀ ਦਾ ਮੈਨੂੰ ਮਿਲਿਆ, ਅਤੇ ਮੈਂ ਕਿਹਾ ਕਿ ਚਲੋ ਹੁਣ ਉੱਥੇ ਜਾ ਕੇ ਪਾ ਕੇ ਦੇਖਦੇ ਹਾਂ। ਉਹ ਟੀ ਵੀ ਦੇਖ ਕੇ ਵੀ ਡਾਂਸ ਕਰਦਾ ਸੀ, ਕਈ ਮਤਲਬ ਵਿਆਹ ਸ਼ਾਦੀ ਵਿੱਚ ਉਹ ਡਾਂਸ ਕਰਨਾ, ਮਤਲਬ ਮਿਊਜ਼ਿਕ ਵੱਜਣਾ ਅਤੇ ਉਹ ਡਾਂਸ ਕਰਨਾ ਸ਼ੁਰੂ ਕਰ ਦਿੰਦਾ ਸੀ। ਇੱਦਾਂ ਮਤਲਬ ਉਹਦਾ ਬੋਡੀ ਲੈਂਗੁਏਜ ਇੱਦਾਂ ਸੀ ਕਿ ਉਹ ਹਰ ਜਗ੍ਹਾ ਸੋਚਦਾ ਸੀ ਕਿ ਮੈਂ ਡਾਂਸ ਸ਼ੁਰੂ ਕਰ ਦਿਆਂ। ਅਤੇ ਕਲਾ ਨਿਖਾਰ ਵਿੱਚ ਪਾਇਆ, ਉੱਥੇ ਸੈਵੀ ਸਰ ਨੇ ਇਹਨੂੰ ਮਤਲਬ ਹਿਪ ਹੋਪ ਵਗੈਰਾ ਸਿਖਾਇਆ, ਸਭ ਕੁਝ, ਭੰਗੜਾ ਸਿਖਾਇਆ, ਆਲ ਡਾਂਸ ਫੋਰਮ ਉਹ ਕਰਦਾ ਹੈਗਾ। ਇਹ ਨਹੀਂ ਕਿ ਕੱਥਕ ਕਰਦਾ, ਬਟ ਕੱਥਕ ਦੇ ਮਤਲਬ ਚਾਰ ਪੰਜ ਸਾਲ ਦੇ ਬਾਅਦ ਫਿਰ ਪੁਲਕਿਤ ਸਰ ਆਏ, ਫਿਰ ਉਹਨੇ ਕ ਕੱਥਕ ਵਿੱਚ ਵੀ ਇੰਟਰਸਟ ਦਿਖਾਇਆ। ਮੈਂ ਕਿਹਾ ਕੋਈ ਗੱਲ ਨਹੀਂ ਬੇਟਾ, ਮੈਨੂੰ ਤਾਂ ਹੋਰ ਜਾ ਕੇ ਖੁਸ਼ੀ ਹੋਈ ਕਿ ਮੈਂ ਜੋ ਨਹੀਂ ਕਰ ਪਾਈ ਉਹ ਮੇਰਾ ਬੇਟਾ, ਕਿਉਂਕਿ ਮੈਂ ਕੱਥਕ ਕਰਨਾ ਚਾਹੁੰਦੀ ਸੀ ਬਚਪਨ ਤੋਂ। ਮੈਂ ਕਿਹਾ ਨਹੀਂ ਬੇਟਾ ਤੂੰ ਕਰ। ਇਹਦੇ 'ਚ ਮੇਰੇ ਹਸਬੈਂਡ ਨੇ ਮੇਰਾ ਪੂਰਾ ਸਪੋਰਟ ਦਿੱਤਾ। ਉਹ ਮੇਰੇ ਦੋ ਬੇਟੇ ਨੇ, ਇੱਕ ਵੱਡਾ ਵਾਲਾ ਕ੍ਰਿਕਟਰ ਹੈ, ਉਹਨੂੰ ਅਸੀਂ ਕ੍ਰਿਕਟ ਲਾਈਨ ਵਿੱਚ ਸਪੋਰਟ ਕਰਦੇ ਹਾਂ, ਇਹਨੂੰ ਡਾਂਸ ਵਿੱਚ, ਔਰ ਬਾਕੀ ਪੁਲਕਿਤ ਸਰ ਨੇ ਤਾਂ ਉਹਨੂੰ ਅੱਜ ਦੇਖੋ ਕਿੱਥੋਂ ਦੀ ਕਿੱਥੇ ਪਹੁੰਚਾ ਦਿੱਤਾ ਵੇ। ਉਹ ਅੱਜ ਡਾਂਸ ਦੀਵਾਨੇ ਦੇ ਵਿੱਚ ਪਰਫੋਰਮ ਕਰਦਾ ਪਿਆ। ਅਸੀਂ ਸਾਰੇ ਬਹੁਤ ਖੁਸ਼ ਹਾਂ। ਦੁਨੀਆ ਦਾ ਤਾਂ ਮੂੰਹ ਵੈਸੇ ਹੀ ਬੰਦ ਹੋ ਗਿਆ, ਦੇਖ ਕੇ ਬੰਦ ਹੋ ਗਿਆ ਕਿ ਪੰਜਾਬ ਦਾ ਪੁੱਤਰ ਦੇਖੋ ਕਿੱਥੇ ਤੱਕ ਜਾ ਰਿਹਾ।
ਕਿਉਂਕਿ ਜਿੱਥੇ ਅ, ਅਰਸ਼ਦੀਪ ਨੇ ਕ੍ਰਿਕਟ 'ਚ ਨਾਮ ਕਮਾਇਆ, ਉੱਥੇ ਹੁਣ ਮੈਨੂੰ ਲੱਗਦਾ ਤਰਨਜੋਤ ਡਾਂਸਿੰਗ ਦੇ ਵਿੱਚ ਅੱਗੇ ਜਾ ਰਿਹਾ ਔਰ ਤੁਹਾਡਾ ਸਾਰਿਆਂ ਦਾ ਨਾਮ ਉਹਦੇ ਪਿੱਛੇ ਜੁੜ ਰਿਹਾ, ਕਿਉਂਕਿ ਤੁਸੀਂ ਸਪੋਰਟ ਸਿਸਟਮ ਹੋ। ਸੋ ਸਰ, ਤੁਸੀਂ ਬੀਇੰਗ ਅ ਫਾਦਰ ਕੀ ਚੈਲੰਜਸ ਫੇਸ ਕੀਤੇ?
ਫੇਸ ਕੇ ਲੋਕਾਂ ਦੀ ਗੱਲਾਂ 'ਤੇ ਮਿਲੇ ਸੁਣਨ ਨੂੰ ਕਿ ਬਈ ਘੁੰਗਰੂ ਪਾਇਆ, ਸਰਦਾਰ ਬੱਚਾ, ਟਰਬਨ ਬੰਨ੍ਹਿਆ ਹੋਇਆ, ਲੇਕਿਨ ਉਹ ਸਭ ਗੱਲਾਂ ਨੂੰ ਅਸੀਂ ਸਾਈਡ ਕਰਕੇ ਬੱਚੇ ਦਾ ਮਨੋਬਲ ਅਸੀਂ ਡਾਊਨ ਨਹੀਂ ਕਰਨਾ ਸੀਗਾ ਅਤੇ ਬੱਚੇ ਨੂੰ ਅਸੀਂ ਪ੍ਰਮੋਟ ਕੀਤਾ ਔਰ ਉਹਨੂੰ ਅਕੈਡਮੀ ਅੱਛੀ ਮਿਲੀ। ਸ਼ੁਰੂਆਤ ਉਹ ਗੁਨੀਤਾ ਮੈਮ, ਫਿਰ ਸੈਵੀ ਸਰ, ਪੁਲਕਿਤ ਸਰ, ਸਾਰਿਆਂ ਨੇ ਉਹਨਾਂ ਨੂੰ ਬੜਾ ਸਪੋਰਟ ਕੀਤਾ ਔਰ ਅੱਜ ਬੱਚਾ ਇਸ ਲੈਵਲ 'ਤੇ ਹੈਗਾ। ਅਤੇ ਸੁਣਨ ਨੂੰ ਬਹੁਤ ਕੁਛ ਆਇਆ, ਲੇਕਿਨ ਅੱਜ ਉਹਨਾਂ ਦੇ ਵੀ ਮੂੰਹ ਬੰਦ ਹੋ ਗਏ ਜਿਨ੍ਹਾਂ ਨੇ ਸਾਨੂੰ ਬੋਲਿਆ ਸੀਗਾ। ਅੱਜ ਉਹੀ ਕਹਿੰਦੇ ਨੇ ਕਿ ਵੀ ਤੁਹਾਡਾ ਬੱਚਾ ਬਹੁਤ ਚੰਗਾ ਕਰ ਰਿਹਾ। ਉਹਨਾਂ ਨੂੰ ਵੀ ਸੁਣ ਕੇ ਬੜਾ ਅੱਛਾ ਲੱਗਦਾ ਹੈ।
ਮਤਲਬ ਜਿਹਦਾ ਫੋਨ ਨਹੀਂ ਆਉਂਦਾ ਸੀ, ਉਹਦਾ ਵੀ ਫੋਨ ਆਉਂਦਾ ਹੈ ਸਾਨੂੰ ਵਧਾਈ ਵਾਸਤੇ।
ਓਕੇ ਓਕੇ ਸੋ ਹੁਣ ਬੰਬੇ ਹੈ, ਰਾਈਟ?
ਹਾਂ, ਕਹਿੰਦੇ।
ਉਹ ਕਿੰਨੇ ਟਾਈਮ ਲਈ ਗਏ ਨੇ ਔਰ ਕਦੋਂ ਵਾਪਸ ਆਉਣਾ ਹੈ ਔਰ ਕੀ ਪਲਾਨਸ ਨੇ ਅੱਗੇ ਦੇ ਫਿਊਚਰ ਦੇ?
ਫਿਊਚਰ ਪਲਾਨਿੰਗ ਅਸੀਂ ਕੁਝ ਕਰਕੇ ਨਹੀਂ ਰੱਖਿਆ ਹੋਇਆ। ਬਾਕੀ ਅਸੀਂ ਤਾਂ ਇਹ ਸੋਚਾਂਗੇ ਕਿ ਮੇਰਾ ਬੱਚਾ ਵਿਨਰ ਹੋ ਕੇ ਆਏ, ਅੱਗੇ ਤੱਕ ਜਾਏ, ਔਰ ਬਾਕੀ ਦੇਖੋ ਜਬ ਰੱਬ ਨੂੰ ਜੋ ਮਨਜ਼ੂਰ ਹੈਗਾ।
ਸੋ ਸਰ, ਤੁਸੀਂ ਉਹਦੇ ਲਈ ਕੀ ਪਲਾਨਸ ਕੀਤੇ ਨੇ ਅੱਗੇ? ਕਿਉਂਕਿ ਆਲਰੇਡੀ ਸਾਰੇ ਇੰਪ੍ਰੈਸ ਨੇ ਤਰਨਜੋਤ ਤੋਂ, ਹੈ ਨਾ? ਅਸੀਂ ਜਿਵੇਂ ਤੁਸੀਂ ਵੀ ਦਿਖਾਏ ਕਲਿੱਪਸ ਉਹਦੇ ਬਹੁਤ ਸਾਰੇ, ਸੋ ਦੇਖ ਕੇ ਹੀ ਬੜੀ ਯੂਨੀਕਨੈਸ ਨਜ਼ਰ ਆ ਰਹੀ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਟੈਲੈਂਟ ਅਸੀਂ ਦੇਖਿਆ ਹੀ ਨਹੀਂ, ਕਦੀ ਨਹੀਂ ਦੇਖਿਆ। ਸੋ ਇਹ ਸਪੋਰਟ ਤੁਸੀਂ ਕੀਤੀ ਹੈ ਨਾ, ਸੋ ਤੁਸੀਂ being a guru, being a mentor, Ki future ਸੋਚਿਆ ਉਹਨਾਂ ਦੇ ਲਈ?
ਜਦੋਂ ਤਰਨ ਡਾਂਸ ਸਿੱਖਦਾ ਸੀ, ਉਦੋਂ ਉਹਦੇ ਮਦਰ ਦਾ ਇੱਕ ਸੁਪਨਾ ਸੀ ਕਿ ਉਹ ਟੀ ਵੀ 'ਚ ਆ ਜਾਏ, ਕਿਉਂਕਿ ਬਹੁਤ ਸਾਰੇ ਲੋਕੀ ਕੁਛ ਵੀ ਬੋਲਦੇ ਸੀ ਕਿ ਇਹ ਸਰਦਾਰ ਲੜਕਾ ਹੈ। ਸੋ ਸ਼ੀ ਸੈਡ ਕਿ ਮੈਂ ਕਿਸੇ ਨੂੰ ਮੂੰਹ ਨਾਲ ਜਵਾਬ ਨਹੀਂ ਦੇਣਾ ਚਾਹੁੰਦੀ, ਲੋਕੀ ਉਹਨੂੰ ਟੀ ਵੀ 'ਤੇ ਦੇਖਣਗੇ, ਲੋਕਾਂ ਦੇ ਮੂੰਹ ਆਪਣੇ ਆਪ ਬੰਦ ਹੋ ਜਾਣਗੇ। ਸੋ ਅੱਜ ਲੋਕੀ ਦਰਸ਼ਕ ਸਾਨੂੰ ਦੇਖ ਰਹੇ ਹੈ। ਸਭ ਤੋਂ ਪਹਿਲਾਂ ਤਾਂ ਮੈਂ ਅਪੀਲ ਕਰੂੰਗਾ ਕਿ ਬੱਚੇ ਨੂੰ ਅੱਜ ਸਾਡਾ ਸਾਥ ਤਾਂ ਇੱਥੋਂ ਮਿਲਿਆ, ਹੁਣ ਤੁਹਾਡੇ ਸਾਰਿਆਂ ਦੇ ਸਾਥ ਦੀ ਜ਼ਰੂਰਤ ਹੈ, ਤਾਂ ਇਸ ਲਈ ਬੱਚੇ ਨੂੰ ਵੋਟ ਜ਼ਰੂਰ ਕਰਨਾ। ਹਰ ਸੈਟਰਡੇ ਔਰ ਸੰਡੇ ਸਾਢੇ ਨੌ ਵਜੇ ਕਲਰਸ ਚੈਨਲ 'ਤੇ ਡਾਂਸ ਦੀਵਾਨੇ ਆਉਂਦਾ ਹੈ, ਔਰ ਜਿਸ ਦਿਨ ਵੀ ਜਾਂ ਸੈਟਰਡੇ ਜਾਂ ਸੰਡੇ, ਜਿਸ ਦਿਨ ਵੀ ਤਰਨਜੋਤ ਔਰ ਕਾਸ਼ਵੀ ਪੇਅਰ ਦੇ ਵਿੱਚ ਡਾਂਸ ਕਰ ਰਹੇ ਨੇ, ਜਿਸ ਦਿਨ ਵੀ ਉਹਨਾਂ ਦੀ ਪਰਫਾਰਮੈਂਸ ਹੁੰਦੀ ਹੈ, ਉਸ ਰਾਤ ਸਾਢੇ ਨੌ ਵਜੇ ਤੋਂ ਲੈ ਕੇ ਅਗਲੇ ਦਿਨ ਸਵੇਰੇ ਸਾਢੇ ਨੌ ਵਜੇ ਤੱਕ VOTINGS ਲਾਈਨ ਜਿਹੜੀਆਂ ਉਹ ਖੁੱਲ੍ਹੀਆਂ ਰਹਿੰਦੀਆਂ ਨੇ। ਜੀਓ ਸਿਨੇਮਾ 'ਤੇ ਆਪਾਂ ਜਾ ਕੇ ਵੋਟ ਕਰਨੀ ਹੁੰਦੀ ਹੈ। ਔਰ ਆਪਾਂ ਹੁਣ ਤੁਹਾਡੇ ਸਾਥ ਦੀ, ਸਾਰਿਆਂ ਦੀ, ਪੂਰੇ ਪੰਜਾਬ ਦੀ, ਪੂਰੇ ਇੰਡੀਆ ਦੇ ਸਾਥ ਦੀ ਜ਼ਰੂਰਤ ਹੈ, ਕਿਉਂਕਿ ਇਸ ਡਾਂਸ ਸਾਡਾ ਇੰਡੀਆ ਦਾ ਡਾਂਸ ਹੈ ਔਰ ਇਹ ਪੰਜਾਬ 'ਚੋਂ ਬੱਚਾ ਰਿਪਰੈਜ਼ੈਂਟ ਕਰ ਰਿਹਾ ਹੈ। ਤੀਸਰੀ ਗੱਲ ਕਿ ਬੱਚੇ ਦੇ ਸ਼ੋਅ ਤੋਂ ਬਾਅਦ ਦੇ ਪਲਾਨ ਕੀ ਹੈ, ਕਿਉਂਕਿ ਜਦੋਂ ਉਹ ਸ਼ੋਅ ਤੱਕ, ਕਿ ਉਹ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਮੰਮਾ ਦਾ ਸੁਪਨਾ ਹੈ ਕਿ ਮੈਂ ਸ਼ੋਅ 'ਤੇ ਜਾਣਾ, ਬਟ ਉਹਨੇ ਐਕਚੁਅਲ ਦੇ ਵਿੱਚ ਇੱਕ ਇੰਟਰਨੈਸ਼ਨਲ ਪਰਫਾਰਮਰ ਬਣਨਾ। ਸੋ ਹੁਣ ਮੈਨੂੰ ਇੱਦਾਂ ਲੱਗਦਾ ਕਿ ਸਾਡੇ ਸਾਰਿਆਂ ਦੇ ਸਾਥ ਨਾਲ, ਤੁਹਾਡੇ ਸਾਰੇ ਦਰਸ਼ਕਾਂ ਦੇ ਸਾਥ ਨਾਲ, ਜਦੋਂ ਤੁਸੀਂ ਉਹਨੂੰ ਵੋਟਾਂ ਪਾਉਂਗੇ, ਉਹ ਡਾਂਸ ਦੀਵਾਨੇ ਜਿੱਤ ਜਾਏਗਾ ਔਰ ਉਸ ਤੋਂ ਬਾਅਦ ਉਹਦਾ ਜਿਹੜਾ ਸੁਪਨਾ ਹੈ ਇੰਟਰਨੈਸ਼ਨਲ ਆਰਟਿਸਟ ਬਣਨ ਦਾ, ਉਹ ਬੜੀ ਜਲਦੀ ਪੂਰਾ ਹੋ ਜਾਏਗਾ ਜੀ।
ਸੋ ਬਹੁਤ ਬਹੁਤ ਧੰਨਵਾਦ ਤੇ ਬਹੁਤ ਸਾਰੀਆਂ ਬਲੇਸਿੰਗਸ ਫਿਊਚਰ ਦੇ ਲਈ। ਸੋ ਇਹ ਸੀ ਜੀ ਮੇਰੇ ਨਾਲ ਅ, ਤਰਨਜੋਤ ਦੇ ਮੈਂਟੋਰ ਔਰ ਉਹਨਾਂ ਦੇ ਪੇਰੈਂਟਸ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਔਰ ਤਰਨਜੋਤ ਦੇ ਸੁਪਨੇ ਕੀ ਨੇ, ਉਹ ਤਾਂ ਅ, ਉਹਨਾਂ ਦੇ ਮੈਂਟੋਰ ਪੁਲਕਿਤ ਜੀ ਨੇ ਦੱਸ ਦਿੱਤਾ ਹੈ ਕਿ ਇੰਟਰਨੈਸ਼ਨਲ ਲੈਵਲ ਤੇ ਅੱਛਾ ਆਰਟਿਸਟ ਬਣਨਾ ਚਾਹੁੰਦਾ ਹੈ ਉਹ। ਸੋ ਫਿਲਹਾਲ ਲਈ ਉਹ ਜਿਹੜਾ ਰਿਐਲਿਟੀ ਸ਼ੋਅ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਜ਼ਰੂਰ ਸਪੋਰਟ ਕਰੋ। ਸੋ ਉਹਨਾਂ ਦੇ ਜਿਹੜੇ ਤੁਸੀਂ ਵਿੱਚ ਵਿੱਚ ਕਲਿੱਪਸ ਦੇਖ ਰਹੇ ਹੋ, ਇਹੀ ਉਹਨਾਂ ਦੀ ਯੂਨੀਕਨੈਸ ਹੈ ਔਰ ਇਹੀ ਉਹਨਾਂ ਨੂੰ ਜੋ ਹੈ ਅੱਗੇ ਲੈ ਕੇ ਗਈ ਹੈ। ਸੋ ਟੈਲੈਂਟ ਨੂੰ ਕਦੇ ਦਬਾਓ ਨਾ, ਪਲੇਟਫਾਰਮ ਦੀ ਭਾਲ ਦੇ ਵਿੱਚ ਰਿਹਾ ਕਰੋ ਹਮੇਸ਼ਾ, ਸਪੋਰਟ ਜ਼ਰੂਰ ਮਿਲਦੀ ਹੈ ਜੇਕਰ ਤੁਸੀਂ ਤਾਂਘ ਰੱਖਦੇ ਹੋ ਆਪਣੇ ਸੁਪਨੇ ਪੂਰੇ ਕਰਨ ਦੀ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ TV, Ludhiana।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।